ਪੰਜਾਬ ਭਰ ਵਿੱਚ ਬੀਜੇਪੀ ਦਾ ਵਿਰੋਧ ਲਗਾਤਾਰ ਜਾਰੀ ਹੈ ਤੇ ਉੱਥੇ ਹੀ ਅੱਜ Fatehgarh Sahib ਵਿਖੇ Gejja Ram, ਜੋ ਕਿ ਬੀਜੇਪੀ ਦੇ ਵੱਲੋਂ ਲੋਕ ਸਭਾ ਚੋਣ ਲੜ ਰਿਹਾ ਹੈ, ਉਸ ਦਾ ਭਾਰੀ ਵਿਰੋਧ ਕੀਤਾ ਗਿਆ। ਇਸ ਦੌਰਾਨ ਵਿਰੋਧ ਕਰਨ ਤੋਂ ਬਾਅਦ ਕਿਸਾਨਾਂ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ। ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ ਕਿਸਾਨਾਂ ਦਾ।
ਇਹ ਦੇ ਉੱਤੇ ਅੱਜ ਅਸੀਂ ਕਿਸਾਨਾਂ ਦਾ ਵੱਡਾ ਇਕੱਠ ਕਰਕੇ ਜਿਹੜਾ ਬੀਜੇਪੀ ਦਾ ਇੱਥੋਂ ਕੈਂਡੀਡੇਟ ਆ Gejja Ram, ਉਹਨੂੰ ਸਾਡੇ ਸਵਾਲ ਨੇ ਇਹ 11 ਸਵਾਲ ਸੰਯੁਕਤ ਮੋਰਚੇ ਵੱਲੋਂ, ਜਾਂ ਉਹ ਸਾਡੇ ਸਵਾਲਾਂ ਦੇ ਜਵਾਬ ਦੇਵੇ ਆ ਕੇ, ਨਹੀਂ ਅਸੀਂ ਉਹਨੂੰ ਇਹ ਸਮਝਦੇ ਹਾਂ ਵੀ ਇਹ ਸਾਡੇ ਸਵਾਲਾਂ ਤੋਂ ਭਗੌੜਾ। ਬੀਜੇਪੀ ਨੇ ਜ਼ਰੂਰ ਉਹਨੂੰ ਆਪਣਾ ਮੋਹਰਾ ਥਾਪ ਕੇ ਇੱਥੇ ਉਹ ਕਰਤਾ, ਪਰ ਉਹ ਇਹ ਗੱਲ ਤੇ ਪੂਰੇ ਨਹੀਂ ਉਤਰ ਰਹੇ। ਬੀਜੇਪੀ ਵਾਲੇ ਕਿਸਾਨਾਂ ਦੀ ਗੱਲ ਸੁਣ ਨਹੀਂ ਰਹੇ। ਕਿਸਾਨਾਂ ਨੂੰ ਬੀਜੇਪੀ ਨੇ 10 ਸਾਲ ਦੇ ਲੰਮੇ ਸਮੇਂ ਦੌਰਾਨ ਲਾਰੇ ਲਾਏ ਨੇ, ਜਿਸ ਨੇ ਬੀਜੇਪੀ ਨੇ ਕਿਹਾ ਵੀ ਅਸੀਂ ਆਮਦਨ ਦੁੱਗਣੀ ਕਰਾਂਗੇ ਕਿਸਾਨਾਂ ਦੀ, ਠੀਕ ਆ ਨਾ ਉਹਨਾਂ ਨੇ ਆਮਦਨ ਦੁੱਗਣੀ ਕਰੀ ਆ। ਕਿਸਾਨ ਅੰਦੋਲਨ ਦੇ ਦੌਰਾਨ ਜਿਹੜੀਆਂ ਰਹਿੰਦੀਆਂ ਮੰਗਾਂ ਦੀਆਂ, ਚਾਹੇ ਲਖੀਮਪੁਰ ਖੀਰੀ ਦਾ ਮਸਲਾ ਸੀਗਾ ਜਾਂ ਕਿਸਾਨਾਂ ਦੀ ਐਮਐਸਪੀ ਦਾ ਮਸਲਾ ਸੀਗਾ, ਸਵਾਮੀਨਾਥਨ ਰਿਪੋਰਟ ਦੀ ਗੱਲ ਸੀਗੀ, ਕੋਈ ਵੀ ਗੱਲ ਤੇ ਬੀਜੇਪੀ ਪੂਰਾ ਨਹੀਂ ਉਤਰੀ। ਇਸ ਕਰਕੇ ਅਸੀਂ ਇਹ 11 ਸਵਾਲ ਲੈ ਕੇ ਬੀਜੇਪੀ ਦੇ ਜਿਹੜੇ ਥੋਪੇ ਹੋਏ Gejja Ram ਜੀ ਅੱਜ ਆਪਣੇ ਕਾਗਜ਼ ਭਰਨ ਆਏ ਨੇ, ਉਹਨਾਂ ਨੂੰ ਸਾਡੇ ਸਵਾਲ ਨੇ। ਅਸੀਂ ਬਾਰ-ਬਾਰ ਗੁਹਾਰ ਲਾ ਰਹੇ ਹਾਂ ਕਿਸਾਨਾਂ ਵੱਲੋਂ, ਆਪਣਾ ਜਿਹੜਾ ਆਪਣਾ ਰੋਸ ਆ ਉਹ ਇੱਥੇ ਜ਼ਾਹਰ ਕਰਨ ਦੇ ਵਾਸਤੇ ਪਹੁੰਚੇ ਹਾਂ।
ਹਰਿਆਣੇ ਦੇ ਬਾਰਡਰ ਤੇ
ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਲਗਾਤਾਰ ਬੀਜੇਪੀ ਦਾ ਜਾਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਉਹ ਕਿਸਾਨਾਂ ਦੇ ਘਰ ਤਾਂ ਅਸੀਂ ਕੰਮ ਕਰਦੇ ਰਹੇ, ਕਿਸਾਨਾਂ ਦੀਆਂ ਅਸੀਂ ਸੀਜ਼ਨਲ ਫਸਲਾਂ ਨੂੰ ਸੰਭਾਲਦੇ ਰਹੇ, ਅਸੀਂ ਪੱਲੇਦਾਰੀ ਛਾਣ ਨਹੀਂ ਕਰਦੇ ਰਹੇ। ਸਾਡਾ ਕਾਹਦਾ ਵਿਰੋਧ ਹੈ? ਮੇਰਾ ਤਾਂ ਪਰਿਵਾਰ ਆ, ਉਹ ਮੇਰਾ ਵਿਰੋਧ ਨਹੀਂ ਕਰਦੇ। ਉਹ ਠੀਕ ਹੈ, ਉਹਨਾਂ ਦਾ ਕੋਈ ਹਿਸਾਬ ਕਿਤਾਬ ਹੋਣਾ ਕਿਸੇ ਪਾਰਟੀ ਦੇ ਭੇਜੇ ਨੂੰ ਕਰਦੀ।
ਉਹ ਕਹਿੰਦੇ ਸਵਾਲ ਕਰ ਰਿਹਾ ਜੀ, ਕਿਸੇ ਦਾ ਟਾਈਮ ਲੈਣਾ
ਕੌਣ ਕਹਿੰਦੇ? ਬਿਲਕੁਲ ਮੈਂ ਤਿਆਰ ਹੈ, ਚਲੋ ਜਾਓ, ਚਲਾਓ ਚੱਲੀਏ, ਸਿੱਧਾ ਬੈਠ ਕੇ ਗੱਲ ਕਰਾਂਗੇ।
ਤੇ ਆਪਣਾ ਕਵਰਿੰਗ
ਜਦੋਂ ਮਰਜ਼ੀ ਓਪਨ ਡਿਬੇਟ ਕਰੋ, ਆਪਾਂ ਜਵਾਬ ਦੇਵਾਂਗੇ।
ਠੀਕ ਹੈ ਜੀ।